Channel guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਤਾਂ ਗਾਇਸ, ਅੱਜ ਆ ਦੋ ਜਨਵਰੀ, ਟਾਈਮ ਹੋ ਰਿਹਾ ਗਾ ਇੱਕ ਵੱਜ ਗਿਆ, ਦੋ ਵਜੇ ਨਾਲੇ ਆ ਵੱਜ ਬਾਈ ਹੋ ਰਹੇ ਨੇ। ਤੇ ਆਪਾਂ ਨੇ ਹੁਣ ਗਿਆਰਾਂ ਕੁ ਵਜੇ ਟਿਊਸ਼ਨ ਲਾਈ ਸੀ ਤੇ ਉਸ ਤੋਂ ਬਾਅਦ ਆਪਾਂ ਬੈਠੇ ਰਹੇ ਤੇ ਹੁਣ ਆਪਾਂ ਚੱਲਦੇ ਆਂ ਬਾਹਰ ਤੇ ਦੇਖਦੇ। ਤੇ ਗਾਇਸ ਹੁਣ ਆਪਾਂ ਤੇ ਗਾਇਸ ਹੁਣ ਆਪਾਂ ਖੇਡਣ ਲੱਗੇ ਆ ਪਬਜੀ। ਤੇ ਇਹ ਪਬਜੀ ਦੀ ਵੀਡੀਓ ਮੈਂ ਇਹ 'ਚ ਨਹੀਂ ਦਿਖਾਊਂਗਾ, ਉਹ ਅਗਲੀ ਵੀਡੀਓ ਤੁਹਾਨੂੰ ਸਾਡੇ ਚੈਨਲ ਤੇ ਮਿਲ ਜਾਊਗੀ ਬੈਸਟ ਇਨਸਾਨ ਤੇ, ਤੇ ਉਹ ਦੇਖ ਲਿਓ ਤੁਸੀਂ। ਪਬਜੀ ਅਸੀਂ ਖੇਡਾਂਗੇ ਤੇ ਫਿਰ ਹੁਣ ਪਬਜੀ ਖੇਡਦੇ ਹਾਂ ਤੇ ਉਸ ਤੋਂ ਬਾਅਦ ਸ਼ਾਮ ਨੂੰ ਮਿਲਦੇ ਹਾਂ ਤੁਹਾਨੂੰ। ਗਾਇਸ, ਅੱਜ ਵਲੌਗ ਬਣਾਉਣ ਦਾ ਜੀ ਨਹੀਂ ਕਰ ਰਿਹਾ, ਮੈਂ ਸੋਚਿਆ ਹੁਣ ਬਣਾ ਹੀ ਲੈਂਦੇ ਹਾਂ, ਨਾਲੇ ਆਪਣੀ ਅੱਜ ਦੀ ਵੀਡੀਓ ਬਣ ਜੂਗੀ। ਨਾਲੇ ਇਹ ਟਾਈਮ ਅੱਜ ਚਾਰ ਪੰਜ ਵੱਜਣ ਵਾਲੇ ਤੇ ਇੱਧਰ ਚੱਲਦੇ ਆ, ਮੁਰਗੇ ਸਾਡੇ ਹੋਏ ਨੇ ਤੇ ਦਿਖਾਉਂਦੇ ਆ।
ਉਹ ਪਿਆ ਡਿੱਗਿਆ ਪਿਆ।
ਕੀ ਪਿਆ?
ਉਹ ਡਿੱਗਿਆ ਪਿਆ।
ਓਏ ਮੇਰੀ ਮੈਨੂੰ ਨਾ ਦੱਬੋ, ਇੰਨੇ ਜਾਣੇ ਦੱਬ ਤਾ, ਇੰਨੇ ਜਾਣੇ।
Hello
ਆ ਤੇਰਾ ਕੁੱਟ ਜੂਗਾ ਤੇਰੀ ਗਰਦਨ ਤੇ।
Hello guys, welcome back to my channel Best in
Kamla guys. ਹਾਂ ਗਾਇਸ, ਇਹ ਨੱਚਾ ਕਿਹੜਾ ਆ? ਦੇਖ ਮੰਮੀ, ਆ ਦੇਖੋ ਸਾਰੇ।
ਦੱਬਦੀ ਦੱਬਦੀ ਆ ਦੱਬ ਦੱਬ ਦੱਬ। ਆ ਗਿਆ ਚਿੱਟੇ ਇਹ ਵੀ ਮੈਂ ਆਓ ਆ ਗਿਆ ਤੇਰੇ ਮਗਰ ਲੜਾਕਾ। ਉਹ ਤੇ ਉਹ ਫਿਰਦਾ।
ਕਿਤੇ ਇੱਕ ਹੋਰ ਆ ਆ ਸੀ। ਇੱਧਰ ਚੱਲਦੇ ਆ ਹੁਣ ਆਪਾਂ ਇੱਧਰ। ਗਾਇਸ, ਹੁਣ ਆਪਣਾ ਇੱਧਰ ਹੋ ਰਿਹਾ ਸੀ ਚਾ। ਹਾਏ।
ਕੋਈ ਆਂਡਾ ਆਇਆ, ਦੇਖਦੇ ਆ। ਆਂਡੇ ਇਹ ਦੇਣ ਲੱਗ ਗਈਆਂ ਅੱਧੀਆਂ, ਬਾਕੀ ਅੱਧੀਆਂ ਲੱਗ ਜਾਣਗੀਆਂ। ਆਂਡਾ ਤਾਂ ਮੈਂ ਕੋਈ ਦਿਖ ਰਿਹਾ ਨਹੀਂ ਉਰੇ। ਆਂਡਾ ਤਾਂ ਅੱਜ ਹੈ ਨਹੀਂ, ਕੱਲ੍ਹ ਨੂੰ ਆਊ ਪੱਕਾ। ਸੱਤ ਤਰੀਕ ਬਾਕੂ ਆਪਦੀਆਂ ਆਪਣੀਆਂ ਜਿਹੜੀਆਂ ਛੁੱਟੀਆਂ ਨੇ, ਉਹ ਸੱਤ ਤਰੀਕ ਤੱਕ ਵੱਧ ਚੁੱਕੀਆਂ ਨੇ। ਤੇ ਹੁਣ ਵਧੀਆ ਦੇਖਦੇ ਹਾਂ। ਤੇ ਕੱਲ ਹੈਪੀ ਨਿਊ ਇਅਰ ਸੀਗਾ, ਸਾਰਿਆਂ ਨੇ ਮਨਾਇਆ ਹੋਊਗਾ, ਕਮੈਂਟਾਂ 'ਚ ਜ਼ਰੂਰ ਦੱਸਿਓ ਜਿਹਨੇ ਜਿਹਨੇ ਮਨਾਇਆ। ਹਾਂ,
ਬਲੌਗ ਬਣਾਉਣਾ ਨਹੀਂ ਆਉਂਦਾ, ਮੈਂ ਦੇਖ ਲਾ, ਮੈਂ ਬਣਾ ਲੂੰਗਾ ਤੈਨੂੰ।
ਉਹ ਤੂੰ ਇਹਦਾ ਕੰਨੀ ਨਾ ਕਰਦੀ ਓਏ, ਉਹਦੇ ਕੱਪੜੇ ਨੇ ਇਹ ਕਰ।
ਗਰਮੀ ਜਾਓ, ਦੇਖੋ ਗਾਇਸ, ਗਰਮੀ ਗਰਮੀ ਵਾਂਗੂ ਬੈਠੇ ਨੇ। ਤੇ ਹੁਣ ਮੈਂ ਖੜ ਜਾਓ ਜੀ, ਲਾਈਕ ਕਰ ਦਿਆ ਕਰੋ ਯਾਰ ਵੀਡੀਓ ਨੂੰ ਉਹਨਾਂ ਤੱਕ। ਅੱਗੇ ਸੀਗੇ। ਤੇ ਗਾਇਸ, ਹੁਣ ਅਸੀਂ ਆਪਣਾ ਜਿਹੜਾ ਵਲੌਗ ਆਉਂਦਾ ਉਹ ਆਪਾਂ ਐਲ ਈ ਡੀ ਤੇ ਲਾ ਰਹੇ ਆ। ਤੇ ਗਾਇਸ, ਇੱਕ ਆਪਣਾ ਉਹ ਆ, ਇੱਕ ਆਪਣਾ ਇੱਕ ਉਹ ਚਾਬੀ ਆ ਆਪਣੇ ਲਵੇ, ਉਹ ਉਹ ਵੀ ਭਰ ਕੇ ਆਪਣਾ ਸਾਡਾ ਚੈਨਲ ਆਊਗਾ। ਜੇ ਤੁਸੀਂ ਬੈਸਟ ਇਨਸਾਨ ਭਰੋਗੇ, ਹੋਰ ਮੋਬਾਈਲਾਂ 'ਚ, ਹੋਰ ਕਿਸੇ ਮੋਬਾਈਲ 'ਚ ਭਰੋਗੇ, ਤਾਂ ਤੁਹਾਡੇ ਲਈ ਸਾਡਾ ਚੈਨਲ ਨਹੀਂ ਆਏਗਾ। ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ, ਮੈਂ ਤੁਹਾਨੂੰ ਸਾਰਾ ਕੁਝ ਕਰਕੇ ਦੱਸਦਾ। ਦੇਖੋ ਗਾਇਸ, ਜਿਵੇਂ ਕਿ ਆਓ ਮੇਰਾ ਬੈਸਟ ਇਨਸਾਨ ਚੈਨਲ, ਓਹੋ ਭੈਣ ਨੂੰ, ਜਿਵੇਂ ਕਿ ਉਹ ਦੇਖ ਸਕਦੇ ਹੋ ਤੁਸੀਂ ਬੈਸਟ ਇਨਸਾਨ ਭਰਿਆ ਹੋਇਆ ਲਾ। ਹੁਣ ਸਾ ਹੁਣ ਤਾਂ ਉਹ ਦੇਖੋ ਗਾਇਸ, ਇੱਕ ਹੋਰ ਆ ਬੈਸਟ ਇਨਸਾਨ, ਪਤਾ ਨਹੀਂ ਕੌਣ ਆ ਇਹ। ਇਹਨੂੰ ਤੁਸੀਂ ਅਨਸਬਸਕ੍ਰਾਈਬਰ ਕਰ ਲਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੁਣ ਦੇਖੋ, ਕਿਤੇ ਵੀ ਮੇਰਾ ਚੈਨਲ ਨਹੀਂ ਆ ਰਿਹਾ। ਹੁਣ ਤੁਹਾਨੂੰ ਮੈਂ ਇੱਕ ਉਹ ਦੱਸਦਾ ਸੀਕਰੇਟ। ਔਰ ਤੁਸੀਂ ਭਰਨਾ ਜਿਵੇਂ ਕਿ ਖੜ ਜਾਓ, ਇੱਕ ਵਾਰ ਕੱਟ ਲਾ, ਐਂ ਕੱਟਿਆ ਜਾਂਦਾ ਗਾਇਸ ਜੀ ਥੱਲੇ ਕਰਕੇ। ਉਸ ਤੋਂ ਬਾਅਦ ਉਰੇ ਭਰਨਾ ਤੁਸੀਂ ਡੀ ਡੇਲੀ ਡੇਲੀ, ਉਹ ਉਹ ਤੁਸੀਂ ਭਰ ਲੈਣਾ। ਜਿਵੇਂ ਕਿ ਆਹ ਉਰੇ ਆ ਚੁੱਕਾ daily vlog, daily vlog best ਇਨਸਾਨ। ਤੁਸੀਂ ਇਹ ਤੁਸੀਂ ਡੇਲੀ ਵਲੌਗ ਬੈਸਟ ਇਨਸਾਨ ਭਰ ਕੇ ਇਹ ਸਾਡਾ ਵਲੌਗ ਦੇਖ ਸਕਦੇ ਹੋ ਐਲ ਈ ਡੀ ਤੇ ਜਾਂ ਕਿਸੇ ਹੋਰ ਤੇ ਵੀ। ਹੁਣ ਮੈਂ ਤੁਹਾਨੂੰ ਦਿਖਾਉਣਾ ਗਾ ਇਹਨਾਂ ਦਾ। ਇਹ ਇੱਕ ਸਾਡਾ ਉਹ ਹੈ, ਮੈਂ ਇੱਕ ਵਲੌਗ ਤਾਂ ਹੀ ਪਾਇਆ ਵੀ ਸਰਚ ਹੋ ਜਾ ਕਰੇ। ਇੱਕ ਵਾਰ ਦਿਖਾਉਣਾ ਹੈ। ਦੇਖੋ ਹੁਣ ਉਰੇ ਭਰਿਆ, ਹੁਣ ਮੈਂ ਇਹਨੂੰ ਦੱਬਦਾ, ਦੇਖੀ ਤੁਹਾਡੇ ਸਾਹਮਣੇ। ਆ ਚੁੱਕੋ, ਇਹ ਆ ਲੋ ਦੱਬਤਾ। ਆਹ ਦੇਖੋ ਗਾਇਸ, ਮੈਂ ਪਹਿਲੇ ਦੋ ਵਲੌਗ ਮੇਰੇ ਆ ਜਾਣਗੇ। ਮੈਂ ਲਿਖਿਆ ਹੋਇਆ ਉਰੇ ਡੇਲੀ ਵਲੌਗ ਬੈਸਟ ਇਨਸਾਨ। ਮੈਂ ਪਹਿਲਾਂ ਤਾਂ ਮੈਨੂੰ ਸਮਝ ਨਹੀਂ ਸੀ, ਚੱਲ ਪਿਆ ਗਾ। ਦੇਖੋ ਮੇਰਾ ਚੈਨਲ। ਹੁਣ ਮੈਂ ਤੁਹਾਨੂੰ, ਹੁਣ ਤੁਹਾਨੂੰ ਇੱਕ ਮਿੰਟ, ਹੁਣ ਤੁਹਾਨੂੰ ਸਾਡੀ ਵੀਡੀਓ ਤੇ ਕਿਵੇਂ ਜਾਣਾ, ਉਰੇ ਭਰਨਾ ਤੁਸੀਂ ਨੇ, ਐਂ ਦੱਬ ਕੇ ਰੱਖਣਾ ਥੋੜ੍ਹਾ ਜਿਹਾ ਟਾਈਮ।
ਉਹ ਦੱਬ ਉਹਨੂੰ ਦੱਬ।
ਆ ਚੁੱਪ ਕਰੇ ਤੂੰ। ਫਿਰ ਉਰੇ ਗੋ ਟੂ ਚੈਨਲ ਤੇ ਆਉਣਾ ਗਾਇਸ। ਉਸ ਤੋਂ ਬਾਅਦ ਤੁਸੀਂ ਸਾਡੀਆਂ ਜਿਹੜੀਆਂ ਵੀਡੀਓ ਨੇ ਉਹ ਆਪਣੇ ਦੇਖ ਸਕਦੇ ਹੋ। ਮੋਬਾਈਲ ਤੇ ਤੁਹਾਨੂੰ ਇਹ ਛੋਟਾ ਵੱਡਾ ਦਿਖਦਾ, ਪਰ ਇਹ ਦੇਖੋ Back to channel guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਹੁਣ ਆਪਾਂ ਜਿਹੜੇ ਆਪਦੇ ਪਿੰਡ ਜਾ ਰਹੇ ਸੀਗੇ, ਆਹ ਸਾਡਾ ਹੈਪੀ ਨਿਊ ਇਅਰ ਵਾਲਾ ਵਲੌਗ ਜਿਹਨੇ ਨਹੀਂ ਦੇਖਿਆ ਦੇਖ ਲਓ। ਆਹ ਦੇਖੋ, ਹੁਣ ਆਪਾਂ ਲਾ ਕੇ ਦਿਖਾਉਣਾ ਤੁਹਾਨੂੰ। ਇਹ ਆਹ ਦੇਖੋ,
ਵੀਡੀਓ ਯਾਰ ਸਾਰਿਆਂ ਨੂੰ।
ਆਹ ਦੇਖੋ,
Welcome back to channel guys, I hope ਤੁਸੀਂ ਸਾਰੇ ਘੈਂਟ ਹੋ। ਇੱਕ ਵਾਰ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਹੈਪੀ ਨਿਊ ਇਅਰ। ਤੇ ਅੱਜ ਹੈ ਨਵਾਂ
ਤੇ ਆਏ ਤੁਸੀਂ ਸਾਡਾ ਵਲੌਗ ਦੇਖ ਸਕਦੇ ਹੋ ਆਪਦੀ ਐਲਈਡੀ ਤੇ।
ਤੇ ਗਾਇਸ, ਅੱਜ ਹੈ ਨਵਾਂ ਸਾਲ ਤੇ ਅੱਜ ਆਪਾਂ।
ਬਾਕੀ ਤੁਹਾਨੂੰ ਸਾਡੇ ਵਲੌਗ ਦੇਖਦੇ ਮਿਲਣਗੇ ਆਪਦਾ ਲਾ ਲਾ ਵੀ। ਤੁਸੀਂ ਐਂ ਕਰਕੇ ਸਾਡਾ ਜਿਹੜਾ ਵਲੌਗ ਆ ਉਹ ਦੇਖ ਸਕਦੇ ਹੋ। ਬਾਕੀ ਜਰੂਰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਐਲਈਡੀ ਤੇ ਦੇਖ ਕੇ ਸਾਨੂੰ ਵਿਊ ਦੇ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਓ। ਠੀਕ ਹੈ ਗਾਇਸ, ਤੇ ਹੁਣ ਮਿਲਦੇ ਹਾਂ ਥੋੜਾ ਟਾਈਮ ਬਾਅਦ ਮੂੰਗਫਲੀ ਖਾਂਦੇ ਸਮੇਂ। ਇੱਕ ਹੋਰ ਕੁਝ ਬਣੀ ਮਿਲੂਗੀ। ਹੁਣ ਤੁਹਾਨੂੰ ਸਾਡੇ ਵਲੌਗ ਕੰਟੀਨਿਊ ਦੇਖਣ ਨੂੰ ਮਿਲਿਆ ਕਰਨਗੇ, ਕਿਉਂਕਿ ਸਾਨੂੰ ਸੱਤ ਤਰੀਕ ਤੱਕ ਤੁਹਾਡੇ ਸਾਹਮਣੇ ਦੇ ਹਿਸਾਬ ਨਾਲ ਸੋਚ ਲਿਆ ਕਿ ਸੱਤ ਤਰੀਕ ਤੱਕ ਸਾਨੂੰ ਹੋਰ ਛੁੱਟੀਆਂ ਵੱਧ ਚੁੱਕੀਆਂ ਨੇ। ਉਹਨਾਂ ਤੱਕ ਗਾਇਸ ਆਪਾਂ ਕਾਪੀਰਾਈਟ ਨਾ ਆ ਜੇ, ਮੈਂ ਆਵਾਜ਼ ਨੂੰ ਉਹ ਬੰਦ ਕਰ ਦੂੰਗਾ ਜਾਂ ਕੁਛ ਹੋਰ ਕਰ ਦੂੰਗਾ। ਉਹਨਾਂ ਤੱਕ ਆਪਾਂ ਨਹੀਂ ਰਹਿਣ ਹੀ ਦਿੰਦੇ ਆ, ਕਾਹਨੂੰ ਕਾਪੀਰਾਈਟ ਦਾ ਸਿਸਟਮ ਆ ਜਾਊਗਾ, ਫਿਰ ਤੁਸੀਂ ਵਲੌਗ ਸਕਿਪ ਕਰ ਦਿੰਦੇ ਹੋ ਜੇ ਨਾ ਵਧੀਆ ਹੋਵੇ। ਬਸ ਐਂ ਦੱਸਦਾ ਸੀ ਆਪਣਾ ਜਿਹੜਾ ਹੋਆ ਆਪਾਂ ਨੂੰ ਛੁੱਟੀਆਂ ਜ਼ਰੂਰ ਹੋ ਗਈਆਂ, ਆਪਾਂ ਨੂੰ ਜਿਹੜੀਆਂ ਨੇ ਉਹ ਛੁੱਟੀਆਂ ਹੋ ਚੁੱਕੀਆਂ ਨੇ। ਹੁਣ ਤੁਹਾਨੂੰ ਸੱਤ ਦਿਨਾਂ ਤੱਕ ਵਲੌਗ ਦੇਖਣ ਨੂੰ ਜ਼ਰੂਰ ਮਿਲਣਗੇ। ਚੈਨਲ ਸਬਸਕ੍ਰਾਈਬ ਕਰ ਲਿਓ। ਇੱਧਰ ਆਪਾਂ ਨੇ ਮੁਰਗਿਆਂ ਨੂੰ ਬਾਜਰਾ ਪਾਇਆ ਹੋਇਆ ਤੇ ਮੁਰਗਿਆਂ ਦਾ ਵਲੌਗ ਵੀ ਆਪਾਂ ਜਦੋਂ ਕਰਾਂਗੇ ਹਨਾ ਵੀ, ਉਦੋਂ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੇ ਸਾਡੇ ਤੇ ਵਲੌਗ ਡੇਲੀ। ਲੋਕ ਦੇਖਦੇ ਨੇ ਓਏ, ਸੰਗ ਜੀ ਵਾਲੀ ਲੱਗਦੀ ਹੈ ਜਦੋਂ ਵਿਊ ਆਉਣ ਲੱਗ ਗਏ, ਉਦੋਂ ਨਹੀਂ ਆਪਾਂ ਸੰਗਿਆ ਕਰਦੇ। ਹੁਣ ਸੰਗ ਜੀ ਲੱਗਦੀ, ਅਗਲਾ ਕਹਿੰਦਾ ਕੀ ਕੀ ਫੜਿਆ ਇਹ ਤੈਨੇ ਕੰਮ। ਚੈਨਲ ਸਬਸਕ੍ਰਾਈਬ ਕਰ ਲਿਓ, ਜਿਹੜਾ ਲਾਈਕ ਕਰ। ਓਏ ਹੋਏ ਯਾਰ, ਤੁਹਾਨੂੰ ਕੁੱਤੀ ਨੇ ਆਉਣ ਨਹੀਂ ਦੇਣਾ ਫਿਰ। ਇੱਕ ਤਾਂ ਯਾਰ ਇੱਧਰ ਵਾਲੇ ਆ ਜਾਂਦੇ ਨੇ, ਫਿਰ ਕੁੱਤੀ ਇਹਨਾਂ ਨੂੰ ਆਉਣ ਨਹੀਂ ਦਿੰਦੀ। ਲੈ ਲੈ, ਹੋਰ ਤਾਂ ਨਹੀਂ। ਇੱਕ ਇੱਕ ਤਾਂ ਇਹਦੇ ਵੀ ਲੱਛਣ ਦੇਖੋ, ਹੁਣ ਬੰਦਾ ਐ ਐ ਡਿੱਗ ਸਕਦਾ, ਇਹ ਟੋਏ ਪੱਟੀ ਖੜੀ ਹੁੰਦੀ ਹੈ। ਤੇ ਇੱਕ ਤੁਹਾਨੂੰ ਖੁਸ਼ੀ ਹੋਰ ਦੇਣੀ ਸੀ, ਆਪਾਂ ਇੱਕ ਮਾਈਕ ਲਿਆਉਣ ਬਾਰੇ ਤੇ ਇੱਕ ਹੋਲਡਰ, ਮੋਬਾਈਲ ਹੋਲਡਰ, ਉਹ ਉਹਦਾ ਪ੍ਰਾਈਜ਼ ਜਾਂ ਲਿੰਕ ਦੱਸ ਦਿਓ ਮੈਨੂੰ, ਕਿਉਂਕਿ ਆਨਲਾਈਨ ਤਾਂ ਆਪਾਂ ਨੇ ਮੰਗਾਉਣਾ ਨਹੀਂ। ਆਨਲਾਈਨ ਆਪਾਂ ਜਮਾਂ ਨਹੀਂ ਕੁਛ ਮੰਗਾਉਂਦੇ ਹੈਗੇ, ਆਪਾਂ ਮੰਗਾਵਾਂਗੇ, ਆਪਾਂ ਧੂਰੀਓਂ ਲੈ ਕੇ ਆਵਾਂਗੇ। ਇੱਕ ਮਾਈਕ ਲੈ ਕੇ ਆਉਣਾ, ਜਾਂ ਆਪਾਂ ਵਾਇਰ ਲੈਵਾਂਗੇ ਜਾਂ ਵਾਇਰਲੈਸ ਲਿਆਵਾਂਗੇ। ਬਾਕੀ ਉਹਦੇ ਪ੍ਰਾਈਸ ਦੱਸ ਦਿਓ। ਸਭ ਤੋਂ ਪਹਿਲਾਂ ਤਾਂ ਆਪਾਂ ਵਾਇਰ ਵਾਲਾ ਲੈ ਕੇ ਆਵਾਂਗੇ, ਕਿਉਂਕਿ ਹਾਲੇ ਇੰਨਾ ਬਜਟ ਨਹੀਂ ਨਾ ਹੈਗਾ। ਉਸ ਤੋਂ ਬਾਅਦ ਮੋਬਾਈਲ ਹੋਲਡਰ ਤਾਂ ਆਪਾਂ ਲੈ ਕੇ ਆਵਾਂਗੇ ਵਲੌਗ ਵਾਸਤੇ।
ਬਾਕੀ ਤੁਸੀਂ ਇੱਧਰ ਮੁਰਗੇ ਮਾਰਗੇ ਤੁਸੀਂ ਦੇਖ ਹੀ ਲਿਆ। ਬਾਕੀ ਇੱਕ ਦਿਨ ਆਪਾਂ ਸਾਰਾ ਕੁਝ ਜ਼ਰੂਰ ਲੈ ਕੇ ਆਵਾਂਗੇ, ਤੁਸੀਂ ਆਪਦੀ ਸਪੋਰਟ ਬਣਾਏ ਰੱਖਿਆ ਕਰੋ। ਇਹਦੇ ਵੀ ਦੇਖ ਲਓ ਯਾਰ ਲੱਛਣ, ਹੁਣ ਇਹ ਪਰਾਂ ਜਾ ਕੇ ਉਧਰ ਡਿੱਗ ਜੂਗੀ, ਦੇਖ ਲਓ। ਤਾਂ ਇਹਨਾਂ ਦੇ ਆਹ ਲੱਛਣ ਬੜੇ ਮਾੜੇ ਲੱਗਦੇ ਆ। ਤੂੰ ਪਰੇ ਹੋਈ, ਉਰੇ ਨਾ ਖੜੋ। ਆਹ ਮੁਰਗਾ ਤਾਂ ਆਪਾਂ ਵੀ ਰੱਖਾਂਗੇ ਰੱਖਾਂਗੇ ਜੀ, ਬਹੁਤ ਵਧੀਆ। ਉਹ ਯਾਰ ਤੁਸੀਂ ਫੇਰ ਉਹਨਾਂ ਭਾਗੇ। ਇਹਨਾਂ ਨੂੰ ਬਾਈ ਡੰਡੇ ਨਾਲ ਹੀ ਕਰਨਾ ਪਊਗਾ। ਹੂੰ ਫਿਰ ਓਹੋ ਓਹੋ, ਉਧਰ ਬਾਕੀ ਹੋ। ਚਲੋ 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 ਖੁੱਡੇ 'ਚ, ਖੁੱਡੇ ਚਲੋ। ਇਹਨੂੰ ਖੁੱਡੇ 'ਚ ਬੰਦ ਕਰ ਲਈ, ਉਸ ਤੋਂ ਬਾਅਦ ਆਪਾਂ ਉਹਨੂੰ ਕਰਦੇ। ਚਲੋ ਖੁੱਡੇ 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 'ਚ ਵਗ ਜਾਓ। ਕੋਈ ਨਾ ਤੈਨੂੰ ਬੰਦ ਮੂੰਹ ਤਾਂ ਹੁਣ ਉਹ ਆ ਗਿਆ, ਆ ਗਿਆ, ਆ ਗਿਆ। ਚੱਲ ਚਲੋ, ਵਗ ਜਾ, ਖਵਾ ਦੂੰ ਤੈਨੂੰ ਖਾਣੇ, ਆਪ ਹੀ ਖਵਾ ਜਾ। ਇੱਕ ਸੰਗਲਾ ਜੱਟ ਦੀ ਵੀ ਚੱਲ ਰਹੀ ਆ, ਪਤਾ ਨਹੀਂ ਪਾਕਿਸਤਾਨ ਚ ਕੋਈ ਚੱਲਾ, ਪਰ ਆਪਾਂ ਨੇ ਤਾਂ ਚਲੋ ਕੀ ਲੈਣਾ, ਪਰ ਇਹਨਾਂ ਨੂੰ ਕੁੰਡਾ ਲਾਉਣੇ ਆ। ਬਾਕੀ ਜੇ ਕੁਛ ਖਵਾਉਣਾ ਉਹਨਾਂ ਨੂੰ ਆਪ ਹੀ ਖਵਾ ਦੇਣਗੇ ਘਰ ਦੇ। ਆਏ ਹਾਏ ਓਏ, ਹੁਣ ਆਪਾਂ ਅੱਗ ਬਣਾ ਕੇ ਸੇਕਦੇ ਆ ਹੁਣ ਤੱਕ। ਮੈਂ ਪਬਜੀ ਤੁਹਾਨੂੰ ਕਿਹਾ ਸੀ ਯਾਰ, ਉਹ ਵੀਡੀਓ ਯਾਰ ਮੈਂ ਨਹੀਂ ਅਪਲੋਡ ਕੀਤੀ। ਉਹ ਮੈਂ ਸੋਚਿਆ ਹਲੇ ਯਾਰ ਉਹ ਡਾਊਨਲੋਡ ਹੀ ਨਹੀਂ ਹੋ ਰਹੀ ਸੀ, ਪਤਾ ਨਹੀਂ ਕੀ ਸਿਸਟਮ ਜਿਹਾ ਚੱਲ ਰਿਹਾ ਸੀਗਾ। ਵਾਈਫਾਈ ਵੀ ਹੈਗਾ ਫੇਰ ਵੀ ਹੋ ਨਹੀਂ ਰਹੀ ਸੀ। ਮੈਂ ਸੋਚਿਆ ਫਿਰ ਕਿਸੇ ਹੋਰ ਦਿਨ ਵਿਹਲੇ ਹੋ ਗਏ ਯਾਰ, ਹੁਣ ਤਾਂ ਸ਼ਾਮ ਤਾਂ ਹੋਈ ਚੁੱਕੀ ਸੀ, ਸੂਰਜ ਢਲਦੀ ਵੱਲ। ਮੈਂ ਸੋਚਿਆ ਹੁਣ ਕੀ ਖੇਡੂੰਗਾ, ਹੁਣ ਛੱਡ ਪਰੇ। ਤਾਂ ਕਰਕੇ ਉਹਦੇ ਲਈ ਸੌਰੀ। ਆਪਾਂ ਕਿਸੇ ਹੋਰ ਦਿਨ ਤੁਹਾਨੂੰ ਜਾਂ ਅੱਜ ਜਾਂ ਕੱਲ੍ਹ ਮੈਂ ਪੱਕਾ ਯਾਰ ਖੇਡ ਖੇਡ ਲਾਂਗੇ ਆਪਾਂ। ਉਦੋਂ ਤੱਕ ਮੈਂ ਕੱਲ੍ਹ ਉਹ ਜੀ ਬੀ ਜਿਹੜਾ ਡਾਊਨਲੋਡ ਜੀ ਉਹ ਉਹ ਕਹਿੰਦੇ ਵੀ ਉਹ ਲਓ, ਉਹ ਮੈਂ ਕਰ ਲੂੰਗਾ ਅੱਜ ਰਾਤ ਨੂੰ। ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਬਣੇ ਰਹੋ ਵਲੌਗ ਦੇ ਨਾਲ ਤੁਸੀਂ। ਆਏ ਹੁਣ ਵੱਜ ਚੁੱਕੇ ਨੇ ਸ਼ਾਮ ਦੇ ਸੱਤ ਪੰਜ ਛੇ ਵੱਜ ਚੁੱਕੇ, ਸੱਤ ਵਾਲਾ ਦਾ ਹੁਣ ਟਾਈਮ ਦੇਖ ਸਕਦੇ ਤੁਸੀਂ, ਛੇ ਵਾਲਾ। ਇਧਰ ਆਪਾਂ ਡੱਕੇ ਇਕੱਠੇ ਕਰਦੇ ਸੇਕਣਾ ਯਾਰ। ਇੱਕ ਤੁਹਾਨੂੰ ਦੱਸਾਂ ਯਾਰ, ਆਹ ਦੇਖੋ ਯਾਰ, ਪੁਰਾਣੇ ਵਲੌਗਾਂ 'ਚ ਦੇਖਿਆ ਹੋਗਾ, ਮੈਂ ਦੱਸਿਆ ਸੀਗਾ ਵੀ ਆਪਾਂ ਸਾਰੇ ਖਤਮ ਕਰਦੇ, ਖਤਮ ਕਰਨਾ ਸਿਸਟਮ ਹੀ ਨਹੀਂ ਹੈਗਾ। ਤੁਹਾਨੂੰ ਇੱਕ ਮਿੰਟ ਮੈਂ ਮਾੜਾ ਜਿਹਾ ਦਿਖਾ ਦਾਂ। ਆਹ ਦੇਖੋ ਯਾਰ, ਉਹ ਪਰਾਂ ਯਾਰ ਉਹ ਸਾਡੀ ਕੰਧ ਉੱਤੇ, ਅਸੀਂ ਕੰਧ ਉਰੇ ਤੱਕ ਗਏ ਸੀ, ਉਹ ਜਿੱਥੇ ਤੱਕ ਸਾਨੂੰ ਖੰਭਾ ਦਿਖ ਰਿਹਾ ਨਾ ਆਹ ਵਾਲਾ, ਤੇ ਉੱਥੇ ਤੱਕ ਸਾਡੀ ਉਹ ਜਿਹੜੀ ਉਹ ਆ ਸਾਡੇ ਪ੍ਰਾਪਰਟੀ ਜੀ। ਉਹਨਾਂ ਦਾ ਕਰਾਬਾ ਥੋੜ੍ਹੇ ਜਿਹੇ ਮਾੜੇ ਮੋਟੇ ਡੱਕੇ ਤੇ ਥੱਲੇ ਥੱਲੇ ਪਏ ਨੇ, ਉਹ ਕਹੋਗੇ ਉੱਥੋਂ ਚੱਕਾਂਗੇ, ਫਿਰ ਤਾਂ ਉਹ ਖ- ਉਹ ਹੋ ਜੂ ਨਾ, ਜਾਨਵਰ ਜੂਨਵਰ ਮੁਰਗਿਆਂ ਨੂੰ ਚੱਕ ਲੈਣਗੇ। ਆਏ ਓਏ, ਸਿਰ 'ਚ ਵੱਜਿਆ। ਚੱਲ ਹੁਣ ਗਾਇਜ਼ ਮੈਂ ਚੁੱਲ੍ਹੇ ਲਵੇ ਡੱਕੇ ਇਕੱਠੇ ਕਰਦਾ ਚੁੱਲ੍ਹੇ ਲਈ ਵੀ ਮੈਂ ਡੱਕੇ ਇਕੱਠੇ ਕਰਕੇ ਰੱਖਦਾ, ਉਸ ਤੋਂ ਬਾਅਦ ਉੱਥੇ ਤੁਹਾਨੂੰ ਚੁੱਲ੍ਹੇ 'ਤੇ ਹੀ ਮਿਲਦੇ ਆ ਅੱਗ ਲਾਤੀ ਜਦੋਂ। ਬਾਕੀ ਪਹਿਲਾਂ ਨਹੀਂ ਮੈਂ ਵਲੌਗ ਬਣਾਉਂਦਾ ਵੀ ਤੁਸੀਂ ਪਰ ਫਿਰ ਪਰੇਸ਼ਾਨ ਹੋ ਜਾਂਦੇ ਹੋ, ਕਿਉਂਕਿ ਤੁਹਾਨੂੰ ਇੰਨਾ ਵਲੌਗ ਵਧੀਆ ਨਹੀਂ ਲੱਗਦਾ। ਫਿਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਆਹ ਚੱਕੋ ਜੀ, ਟਾਈਮ ਤਾਂ ਖਾਸਾ ਲੱਗ ਗਿਆ, ਪਰ ਤੁਹਾਨੂੰ ਤਾਂ ਕੋਈ ਟਾਈਮ ਨਹੀਂ, ਤੁਹਾਨੂੰ ਤਾਂ ਆਉਣ ਸਾਰ ਹੀ ਮਿਲ ਜਾਣਾ ਸਿਸਟਮ ਜਿਹਾ। ਬਾਕੀ ਹੁਣ ਆਪਾਂ ਸੇਕਦੇ ਹਾਂ। ਬਾਕੀ ਦਸੰਬਰ ਦੇ ਦਿਨ ਨੇ ਜਿਹੜੇ ਉਹ ਲੰਘ ਗਏ ਨੇ। ਹਾਂ, ਮੈਂ ਸੇਕ ਰਿਹਾ, ਆਇਆ ਸੇਕ ਲਾ। ਤਵੇ ਨੂੰ ਕੀ ਯਾਰ, ਇੱਕ ਤਾਂ ਯਾਰ ਸ਼ਰਾਰਤੀ ਵਾਲਾ ਯਾਰ ਸਾਡਾ ਛੋਟਾ ਕਾਮਲਾ ਕਾਮਲਾ, ਜਦੋਂ ਉਹਨੂੰ ਕਾਮਲਾ ਕਹਿੰਦੇ ਹੋਣਾ, ਵੈਸੇ ਕਮੈਂਟ 'ਚ ਕਾਮਲਾ ਕਾਮਲਾ ਕਹਿ ਦਿਓ, ਦੇਖੀ ਕਿਵੇਂ ਮੱਚੂ ਉਹ। ਆਹ ਕੌਣ ਆ ਗਿਆ? ਅੱਛਾ ਮੰਮੀ ਤੱਤਾ। ਚਲੋ ਜੀ ਫਿਰ ਦੇਖਦੇ ਹਾਂ ਅੱਗੇ ਕੀ ਕਰਨਾ। ਹੁਣ ਇੱਧਰ ਭਾਂਬੜ ਭੁੰਬੜ ਮੱਚ ਰਿਹਾ। ਇੱਕ ਤਾਂ ਯਾਰ ਮੋਬਾਇਲ ਦੇ ਚੱਕਰ 'ਚ ਮੈਂ ਥੱਲੇ ਥੱਲੇ ਵੀ ਦੇਖਦਾ ਨਹੀਂ ਹੈਗਾ। ਉੱਧਰ ਉੱਧਰ ਦੇਖੋ ਪੂਰਾ ਭਾਂਬੜ ਮੱਚ ਰਿਹਾ ਆਪਣੇ ਡੱਕੇ ਇਕੱਠੇ ਕਰੇ ਹੋਇਆ ਦਾ। ਤੇ ਬਾਕੀ ਹੁਣ ਇੱਧਰ ਚੱਲਦੇ। ਬਾਕੀ ਇੱਕ ਥੋੜ੍ਹਾ ਜਿਹਾ ਮੈਂ ਉਹ ਕਰ ਰਿਹਾ, ਸਕੂਲ ਵੱਲੋਂ ਕੰਮ ਜਿਹਾ ਆਇਆ ਗਾ ਔਨਲਾਈਨ, ਉਹ ਮੈਂ ਥੋੜ੍ਹਾ ਜਿਹਾ ਭਰਦਾ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਬਾਕੀ ਮਾੜਾ ਮੋਟਾ ਤੁਹਾਨੂੰ ਦਿਖਾ ਦੂੰਗਾ। ਹੁਣ ਗਾਇਜ਼ ਆਪਾਂ ਖਾ ਰਹੇ ਆ ਰੋਟੀ, ਰੋਟੀ ਹਾਲੇ ਬਣ ਰਹੀ ਆ। ਮੈਂ ਹੀ ਆਦਮੀ ਹੈ ਆ, ਮੈਂ ਸਾਹਮਣੇ ਆ। ਠੰਡ ਚ ਅਸੀਂ ਜਾਂਦੀ ਨਹੀਂ ਹੈਗੇ ਰਸੋਈ ਚ, ਤਾਂ ਕਰਕੇ ਗਾਇਜ਼। ਹਾਏ ਆਏ ਹਾਏ ਓਏ ਬਾਲ ਨਹੀਂ ਹੋਰ ਹੀ ਕੁਛ ਆ। ਇਹ ਕਾ ਨਾ ਪੱਖਾ ਬਹੁਤ ਜਾਵੇ ਤਕੜੀ ਲੱਗੇ ਲੱਗਿਆ ਜੀ ਆਪਾਂ ਰੋਟੀ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ
ਲੱਗੀ ਵੇ ਪਹਿਲੇ ਕੀ ਆ ਪੈ ਗਿਆ ਤੂੰ।
ਹਾਂ। ਇਹ ਵਲੌਗ ਨੂੰ ਮੈਂ ਹੋਰ ਐਂਡ ਕਰਦਾ, ਉਹ ਕਰਦਾ। ਵਧੀਆ ਲੱਗਾ ਹੋਵੇਗਾ, ਲਾਈਕ ਜ਼ਰੂਰ ਕਰ ਦਿਓ। ਬਾਏ।
Yeah.